ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 8 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ ਠੀਕ ਹੈ। ਹਾਂਜੀ ਵਧੀਆ ਵਧੀਆ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਮੇਰਾ ਨਾਮ ਹੈ ਸਾਹਿਲ, ਪਿੰਡ ਦਿਆਲਪੁਰਾ ਮੇਰੇ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਬਾਈ ਸੇਲਵਰਾ, ਗੁੰਮਟੀ, ਕਲਿਆਣ, ਇਧਰ ਬੱਜੋਆਣਾ, ਮਲੂਕਾ ਕੋਠਾ।
ਮੋਬਾਈਲ ਨੰਬਰ ਬੋਲ ਦਿਓ।
9915433763। ਇੱਕ ਹੋਰ ਨੰਬਰ ਹੈ 9951515748।
ਠੀਕ ਹੈ ਜੀ, ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਹੈ ਜੀ?
ਇਹ ਖੀਰੀਆਂ ਹੀ ਹੈ ਸਾਰੀਆਂ ਹੀ, ਸਾਰੀਆਂ ਖੀਰੀਆਂ ਹੀ ਨੇ।
ਦੰਦਾਂ 'ਚ ਸਾਰੀਆਂ ਹੀ ਖੀਰੀਆਂ? ਠੀਕ ਆ ਬਾਈ, ਠੀਕ ਆ, ਖੋਲਿਓ ਬਾਈ, ਤੋਰਿਓ।
ਹਾਂ ਹਾਂਜੀ, ਇਹ ਜੋੜਾ ਜੀ ਇਹ ਆਪਣੇ ਕੋਲ, ਇਹ ਜੋੜਾ ਦੇ ਰੰਗ ਆਪਾਂ ਆ ਜੋੜੇ ਤੋਰ ਕੇ ਦਿਖਾਉਣਾ
ਠੀਕ ਆ ਬਾਈ, ਠੀਕ ਆ, ਜੋੜਾ ਹੀ ਆ ਬਾਈ ਕਹਿੰਦਾ, ਤੋੜ ਕੇ ਦਿਖਾਉਂਦੇ ਆ। ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਬਈ। ਪੂਰੇ ਵਧੀਆ ਰਿਕਾਰਡ ਦੀਆਂ ਵੱਛੀਆਂ ਇਹ, ਠੀਕ ਹੈ, ਸੋਹਣੇ ਸੁਨੱਖੇ ਰੰਗਬਾਜ਼ ਵੱਛੀਆਂ ਨੇ।
ਠੀਕ ਆ, ਸਹੀ ਗੱਲ ਆ ਬਾਈ, ਰੰਗ ਰੂਪ ਬਹੁਤ ਚੰਗਾ, ਕੱਦ ਵੱਡ ਚੰਗਾ, ਚੰਗੀਆਂ ਨੇ ਬਾਈ, ਸੁਨੱਖੀਆਂ ਨੇ।
ਹਾਂ ਹਾਂ, ਮੰਨ ਲਾ ਇਹਦਾ ਪਤਾ ਕੀ ਹੈ, ਵੱਛੀ ਦੇ ਵਿੱਚ ਪਿੱਠ ਪੁੜਾ ਦੇਖਿਆ ਜਾਂਦਾ ਜੀ, ਪਿੱਠ ਪੁੜਾ ਵੱਛੀਆਂ ਦਾ ਬੜਾ ਜ਼ਿਆਦਾ ਚੰਗਾ ਤੇ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਹੈ ਵੱਛੀਆਂ ਦੀ।
ਸਹੀ ਗੱਲ ਆ ਬਾਈ। ਇਹੀ ਬਰੀਕੀਆਂ ਹੁੰਦੀਆਂ ਦੇਖਣ ਵਾਲੀਆਂ ਬਾਈ।
ਇਹੀ ਬਰੀਕੀਆਂ ਹੁੰਦੀਆਂ, ਹੋਰ ਕੋਈ ਗੱਲ ਨਹੀਂ ਹੁੰਦੀ ਬੱਚੀਆਂ ਦੇ, ਸੋਹਣੀ ਸੁਨੱਖੀਆਂ ਵੱਛੀਆਂ।
ਸਹੀ ਗੱਲ ਆ ਬਾਈ। ਹਾਂ ਦੇਖੋ ਬਾਈ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਖੜਨੀ ਖੁੜਨੀ ਵੱਛੀ ਦੀ ਬਹੁਤ ਚੰਗੀ ਆ। ਦੂਜੀ ਵੱਛੀ ਵੀ ਕਰਮ ਵਾਲੀ ਚੰਗੀ ਆ, ਫੇਸ ਬਹੁਤ ਚੰਗਾ, ਸਨੱਖਪੁਣਾ ਵੱਛੀ ਦੇ ਵਿੱਚ ਚੰਗਾ ਹੈਗਾ ਬਾਈ।
ਹਾਂਜੀ
ਤੇ ਕੀ ਪ੍ਰਾਈਜ਼ ਆ ਬਾਈ ਇਹਦਾ?
ਬਾਈ, ਇਹਨਾਂ ਦਾ 42,000 ਰੁਪਏ ਜੀ।
ਜੋੜੇ ਦਾ ਹੀ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ, 42,000 ਰੁਪਈਆ ਜੋੜੇ ਦਾ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ। ਚੰਗੀਆਂ ਨੇ ਵੱਛੀਆਂ, ਸਾਫ ਸੁਥਰੀਆਂ ਨੇ, ਥਣ ਝੋਲੀਆਂ ਚੰਗੀਆਂ ਨੇ, ਚਾਰ ਚਾਰ ਥਣ ਆ ਬਾਈ।
ਹਾਂ ਹਾਂ ਬਈ, ਚੱਕਰਾ ਕੇ ਦੇਵਾਂਗੇ ਆਪਾਂ।
ਠੀਕ ਆ ਬਾਈ।
ਰੱਖੇ ਆ ਚਾਰੇ ਅੱਡੋ ਅੱਡ ਰੱਖ ਤੇ ਆ ਦੇਖੋ।
ਠੀਕ ਆ ਬਾਈ। ਨਿਖਰਵੇਂ, ਕਿਆ ਬਾਤ ਹੈ ਬਾਈ। ਹਾਂ ਝੋਲੀ ਚੰਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਸਹੀ ਗੱਲ ਆ ਬਾਈ, ਰੰਗ ਰੂਪ ਬਹੁਤ ਚੰਗਾ, ਸਹੀ ਗੱਲ ਆ ਬਾਈ।
ਬਹੁਤ ਸੋਹਣੇ ਬੱਚੀਆਂ ਜੀ ਇਹ। ਇਹ ਜਿਹੇ ਬੱਚੇ ਨਹੀਂ ਹੁਣ ਆਪਾਂ ਫਾਰਮਾਂ ਦੇ ਵਿੱਚ ਜਾਂਦੇ ਆ, ਨੇੜੇ ਨਹੀਂ ਲੱਗਣ ਦਿੰਦੇ।
ਹਾਂਜੀ ਸਹੀ ਗੱਲ ਆ ਬਾਈ।
ਹਾਂ ਹਾਂ, ਇਹ ਦੋਨੇ ਜੋੜਾ ਦੇ ਰਹੇ ਜਰਸੀਆਂ ਬਾਈ।
ਅੱਗੇ ਬਾਈ 3 ਨੰਬਰ, ਦੋਨੇ ਜਰਸੀਆਂ, ਤੋਰ ਦੋ ਇਕੱਠੀਆਂ ਹੀ ਤੋਰ ਦੋ ਫਿਰ।
ਹਾਂ, ਇਕੱਠੇ ਹੀ ਤੋਰ ਦਿੰਦੇ ਆ।
ਕੁਆਲਿਟੀ ਵੱਛੀ ਦੀ ਬਾਈ ਬਹੁਤ ਚੰਗੀ ਹੈ, ਦੇਖੋ ਰੰਗ।
ਖੀਰੀਆਂ ਹੀ ਹੈ ਜੀ, 5-5 ਮਹੀਨੇ ਦੀਆਂ ਹੋਣਗੀਆਂ, 4-4 ਦੀਆਂ ਜੀ।
ਓਕੇ ਓਕੇ ਓਕੇ, 5-4 ਮਹੀਨਿਆਂ ਦੀ ਬਾਈ ਉਮਰ ਦੱਸਦਾ ਤੇ ਦੰਦਾਂ 'ਚ ਬਾਈ ਖੀਰੀਆਂ ਨੇ।
ਹਾਂਜੀ,
ਤੋਰਾ ਦੇਖੋ, ਤੋਰਾ ਕਮਾਲ ਆ, ਜੋੜਾ ਇੱਕੋ ਜਿਹਾ ਹੀ ਆ ਬਾਈ, ਇੱਕ ਲਾਲ ਕਲਰ 'ਚ, ਹਾਂ ਇੱਕ ਲਾਲ ਕਲਰ 'ਚ,
ਇੱਕ ਕਾਫੀ ਕਲਰ ਤੇ ਇੱਕ ਲਾਲ ਕਲਰ ਤੇ ਦੇਖੋ ਜੀ, ਸੋਹਣੇ ਸੁਨੱਖੀਆਂ ਵੱਛੀਆਂ ਆਹ ਦੇਖੋ ਜੀ।
ਸਹੀ ਗੱਲ। ਸਨੱਖ ਪੁਣਾ, ਫੇਸ ਦੇਖੋ ਇਹਦਾ, ਫੇਸ ਬੜਾ ਪਿਆਰਾ ਬਾਈ, ਸਨੱਖ ਪੁਣਾ ਚੰਗਾ, ਕਾਫੀ ਕਲਰ ਜਰਸੀ ਵੀ ਦੇਖ।
ਹਾਂ ਆਹ ਦੇਖੋ ਜੀ, ਵੱਛੀਆਂ ਇਕੱਠੀਆਂ ਕਰਕੇ ਖੜਾਉਣਾ ਮੈਂ।
ਸਹੀ ਗੱਲ। ਹੂੰ ਹੂੰ ਹੂੰ
ਆਹ ਦੇਖੋ ਜਰਸੀਆਂ ਦੇਖੋ ਨਾਲ ਬੰਦਾ ਜਿਹੜੇ ਵੀ ਵੀਰ ਨੇ ਪਾਲਣੀਆਂ ਸੋਹਣੀਆਂ ਤਿਆਰ ਕਰਕੇ ਵਧੀਆ ਵੇਚ ਸਕਦਾ, ਜਿਹਨੇ ਵੇਚਣੀਆਂ ਜਾਂ ਘਰੇ ਰੱਖਣੀਆਂ।
ਸਹੀ। ਸਹੀ ਗੱਲ ਆ ਬਾਈ।
ਹਾਂ, ਇਹ ਵੱਛੀਆਂ ਦਾ ਕੱਦ ਕੱਦ ਵੱਡ, ਬਾਕੀ ਵੱਛੀਆਂ ਦੇ ਪਿੱਠ ਪੁੜਾ ਚੰਗਾ ਦੋਨਾਂ ਦਾ, ਜਰਸੀਆਂ ਦਾ ਵੀ।
ਹੂੰ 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 ਸਹੀ ਗੱਲ ਆ ਬਾਈ, ਸਨੱਖ ਪੁਣਾ ਬਹੁਤ ਚੰਗਾ,
ਸੱਖ ਆ ਕੰਨੀ ਕੁੰਨੀ ਖੜਨੀ ਖੁੜਨੀ ਬਹੁਤ ਚੰਗੀ ਹੈ ਇਹਨਾਂ ਵੱਛੀਆਂ ਦੀ।
ਸਹੀ ਗੱਲ ਆ ਬਾਈ। ਮੁੱਲ ਕੀ ਆ ਜੋੜੇ ਦਾ ਬਾਈ?
ਬਾਈ ਮੁੱਲ
32,000 ਰੁਪਇਆ। ਮਾਨਤਾਨ ਹੋ ਜੂ ਬਾਈ?
ਹਾਂ
ਬਹੁਤ ਠੀਕ ਹੈ, ਲੈ ਚਲੋ ਬਾਈ। 32,000 ਰੁਪਇਆ ਮੁੱਲ ਆ ਜੋੜੇ ਦਾ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ,
ਝੋਲੀ ਦੇਖੋ ਬਾਈ, ਸੋਹਣੀ ਝੋਲੀ ਆ, ਚਾਰ ਥਣਾ ਤੋਂ
ਸਹੀ ਗੱਲ ਆ, ਲੈ ਕਿਆ ਬਾਤ ਹੈ, ਝੋਲੀ ਕਮਾਲ ਦੀ ਹੈ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ। ਇਹਦੀ ਵੀ ਝੋਲੀ ਦਿਖਾ ਨੇ, ਲਾਲ ਕਲਰ ਵਾਲੀ ਝੋਲੀ ਇਹਦੀ ਵੀ ਕਰਮ ਵਾਲੀ ਲੈ, ਬਹੁਤ ਚੰਗੀ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗ।
ਆ। ਕਾਫੀ ਡਿਮਾਂਡ, ਕਾਫੀ ਕਲਰ ਦੀ ਨਾਲ ਤਾਂ ਡਿਮਾਂਡ ਹੀ ਬਹੁਤ ਆ, ਦੋਨੇ ਜੋੜਾ ਲਾ ਕੇ ਦਿੱਤਾ ਵੀਰ, ਜਿਹੜਾ ਮਰਜ਼ੀ ਪਾਲ ਲੈ।
ਠੀਕ ਆ ਬਾਈ।
ਹਾਂ
ਅੱਗੇ ਬਾਈ 5 ਨੰਬਰ, ਕਿੰਨੀ ਕੁ ਉਮਰ ਹੈ ਦੀ?
ਹਾਂਜੀ ਹਾਂਜੀ, ਇਹ ਵੀ ਖੀਰੀ ਆ ਬਾਈ ਜੀ।
ਖੀਰੀ ਹੈ ਵੀ।
ਹਾਂਜੀ ਹਾਂਜੀ, ਇਹ 6 ਮਹੀਨਿਆਂ ਦੀ ਹੋ ਗਈ ਹੋਈ।
ਠੀਕ ਆ ਬਾਈ।
ਇਹ ਬੱਚੀ ਵੀ ਬਹੁਤ ਸੋਹਣੀ ਆ, ਵਧੀਆ ਪਤਾ ਜੀ ਇਹਨੇ ਪਾਲਣ ਵਾਲੇ ਜਿਹੜੇ ਬੰਦੇ ਨੇ ਲੈਣੀਆਂ ਹਾਂ, ਝੋਲੀ ਝੋਲੀ ਵੀ ਪੂਰੀ ਵਧੀਆ ਇਹਨਾਂ ਦੀ, ਕਲਰ ਬਾਜ ਬੱਚੀਆਂ ਨੇ, ਕਲਰ ਤੋਂ ਬਗੈਰ ਬੱਚੀ ਲੱਗਦਾ
ਝੋਲੀ ਕਮਾਲ, ਝੋਲੀ ਬਹੁਤ ਚੰਗੀ ਹੈ। ਸਹੀ ਗੱਲ ਆ ਬਾਈ। ਤੋਰਾ।
ਵਾਲ ਵਾਲ ਪੂਰੀਆਂ ਸੋਹਣੀਆਂ ਸੁਨੱਖੀਆਂ ਬੱਚੀਆਂ ਨੇ। ਜਿਹੜਾ ਮਰਜੀ ਵੀਰ ਮੇਰਾ ਪਾਲ ਕੇ ਇਹਨੂੰ ਆਪਦਾ ਘਰੇ ਮੱਲਾ ਕਿ ਅੱਗੇ ਜਾ ਕੇ ਬਰੀਡ ਤਿਆਰ ਕਰ ਸਕਦਾ।
ਸਹੀ ਗੱਲ ਆ। ਸਹੀ ਗੱਲ ਆ ਬਾਈ।
ਹਾਂ, ਇਹਦਾ ਮੁੱਲ ਬਾਈ ਮੁੱਲ ਜਿਹੜਾ ਮਰਜੀ ਕਰਾ ਲਿਆ, 16,000 ਰੁਪਏ ਦੇ ਦਾਂਗੇ।
ਕੀ ਮੁੱਲ ਹੈ ਇਹਦਾ ਫਿਰ? ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, 16,000 ਦੀ ਬੱਚੀ ਦੇ ਦਿਆਂਗੇ।
ਦੇਖੋ
ਝੋਲੀ ਕਮਾਲ ਆ ਬਾਈ, ਕੱਲਾ ਕੱਲਾ।
ਹਾਂ, ਝੋਲੀ ਝਾਲੀ ਹੁਣ ਬਾਈ ਦੇਖੋ, ਆਪਣੇ ਵੀਰਾਂ ਨੇ ਜਿਹੜੇ ਲੈਣੀਆਂ ਝੋਲੀ ਝਾਲੀ ਦੇਖਿਆ, ਦੇਖੋ ਚਾਰੇ ਥਣ ਅੱਡੋ ਆਡਾ ਬੱਚੇ।
ਸਹੀ ਹੈ, ਸਹੀ ਗੱਲ ਆ, ਮੁੱਲ ਜਮਾ ਜਾਇਜ਼ ਆ ਨਾ, 16,000 ਰੁਪਇਆ।
ਹਾਂ ਜੈ ਜਾ ਬਈ, ਆ ਬਾਈ ਦੂਣ ਆਪਾਂ ਉਹੋ ਜਿਹਾ ਰੇਟ ਰੱਖਿਆ ਤੁਹਾਡੇ ਸਾਹਮਣੇ।
ਸਹੀ ਗੱਲ ਆ ਬਾਈ।
ਹਾਂ ਬਾਈ, ਇਹ ਦੋਂਦੀ ਹੋ ਗਈ ਜੀ।
ਇਹਦੀ ਕਿੰਨੀ ਕੁ ਉਮਰ ਆ ਬਾਈ? ਦੋਂਦੀ ਹੋ ਗਈ।
ਹਾਂਜੀ, ਇਹ ਗੱਭਣ ਹੈ ਜੀ।
ਠੀਕ ਆ, ਖੋਲਿਓ ਬਾਈ ਤੋਰੇ। ਗੱਭਣ ਆ। ਕਿੰਨੇ ਟਾਈਮ ਦੀ ਬਾਈ?
ਇਹ ਬਾਈ 3.5 ਮਹੀਨਿਆਂ ਦੀ।
ਚੈੱਕ ਪਾਸ ਗੱਭਣ ਆ ਬਾਈ, ਚੈੱਕ ਪਾਸ ਆ।
ਹਾਂ ਬਾਈ ਹਾਂ, ਚੈੱਕ ਕਰਾ ਕੇ ਦੇਵਾਂ।
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਤੋਰਾ ਤਾਰਾ ਕਮਾਲ ਦਾ, ਝੋਲੀ ਕੱਦ ਬਹੁਤ ਆ ਯਾਰ।
ਕਮਾਲ ਪੂਰੀ ਬੱਚੀ, ਕੱਦ ਬਹੁਤ ਵੱਡਾ ਬੱਚਾ, ਕਲਰ ਪ੍ਰਿੰਟ ਵੀ ਬਹੁਤ ਚੰਗਾ ਬੱਚਾ।
ਸਹੀ ਗੱਲ ਆ, ਬਹੁਤ ਵਧੀਆ ਕੱਦ ਆ। ਸਹੀ ਗੱਲ ਆ ਬਾਈ,
ਅੱਗੇ ਜਿਹੜੇ ਨੇ ਬਾਈ ਸਾਂਭ ਕੇ ਹੁਣ ਮੰਨ ਲਾ ਨੇ ਬੱਚੀ ਜਿਵੇਂ ਮਰਜ਼ੀ ਰੁਪਈਆਂ ਦੇ ਵੇਚ ਲਿਓ।
ਸਹੀ ਗੱਲ ਆ ਬਾਈ।
ਹਾਂ, ਮੁੱਲ ਕਰਾਉਣ ਕੇ ਲੈਣ ਦੇਣ ਕਰਕੇ
ਕੀ ਮੁੱਲ ਆ ਭਰਾ ਜਾਇਜ਼ ਦਾ? ਮੁੱਲ ਵੀ ਕਰ ਦੋ, ਲੈਣ ਦੇਣ ਵੀ ਕਰ ਦੋ, ਦੋਨੇ ਕਰ।
ਜੇ ਮੁੱਲ ਕਰਾਉਣਾ ਬਾਈ ਲੈਣ ਦੇਣ ਬਸ ਬੋਲਿਆ ਯਾਰ।
ਠੀਕ ਆ ਬਾਈ, 52,000 ਰੁਪਇਆ ਗਾ ਬਾਈ ਕਹਿੰਦਾ ਦੇ ਦਿਆਂਗੇ ਬੱਚੀ, ਕੋਈ ਚੱਕਰ ਹੀ ਨਹੀਂ।
ਹਾਂ, ਬੱਚੀ ਦੇ ਚਾਰੇ ਥਾਣਾ ਡੋੜ ਦੇਖੋ ਜੀ।
ਕਿਆ ਬਾਤ ਆ, ਥਣ ਬਹੁਤ ਚੰਗਾ ਯਾਰ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੇ ਵਿੱਚ ਥਣ, ਕੱਦ ਬਹੁਤ ਆ ਬੱਚੀ ਦਾ ਬਾਈ।
ਹਾਂ ਬਈ, ਆਹ ਤਿੰਨੇ ਤੁਸੀਂ ਮਾੜੇ ਬੱਚੇ ਇੱਕ ਵਾਰ ਤੁਸੀਂ ਦਿਖਾ ਦਿਓ, ਜੇ ਕੋਈ ਤਿੰਨੇ ਬੱਚਿਆਂ ਲੈਂਦਾ ਫਿਰ ਆਪਾਂ ਹੋਇਆ ਰੇਟ ਕਰ ਲਾਂਗੇ।
ਬਹੁਤ ਠੀਕ ਆ। ਇਹ 2 ਨੰਬਰ ਇਹ ਵੀ ਗੱਭਣ ਆ।
ਠੀਕ ਹੈ। ਇਹ ਹਾਂ, ਇਹ ਵੀ ਗੱਭਣ ਹੈ ਜੀ।
ਇਹ ਕਿੰਨੇ ਟਾਈਮ ਦੀ?
ਇਹ ਬਾਈ ਹੋ ਗਈ ਦੋਂਦੀ ਹੈ ਮੂੰਹ ਹੋਈ, ਇਹ 5 ਮਹੀਨਿਆਂ ਦੀ ਗੱਭਣ ਹੈ।
ਠੀਕ ਆ, ਚੈੱਕ ਪਾਸ ਆ।
ਹਾਂਜੀ ਹਾਂਜੀ
ਠੀਕ ਆ ਬਾਈ, ਅਗਲਾ ਆਪਦੀ ਕਰਾ ਲਿਆ ਨਾ ਵੀਰੇ।
ਹਾਂ ਜੀ ਬਾਈ, ਪਹਿਲਾਂ ਆਪਾਂ ਬਾਈ ਡਾਕਟਰ ਬੁਲਾ ਲਓ, ਜਿਹੜਾ ਮਰਜ਼ੀ ਚੈੱਕ ਕਰਾ ਲਓ।
ਸਹੀ ਗੱਲ ਆ ਬਾਈ, ਕੱਦ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ।
ਹਾਂ, ਇਹ ਵੀ ਰੰਗਬਾਜ਼ ਬੱਚੀਆਂ, ਠੀਕ ਹੈ। ਹਾਂ, ਫੇਸ ਕੁਆਲਿਟੀ ਪੂਰੀ ਵਧੀਆ, ਸਾਂਭ ਕੇ ਜਿਹੜੇ ਮਰਜ਼ੀ ਵੀਰ ਵੇਚ ਲੈਣ ਅੱਗੇ ਤਿਆਰ ਕਰਕੇ ਇਹਨੂੰ ਕੁਆਲਿਟੀ ਦਾ ਸਾਰੇ ਪੰਜਾਬ।
ਸਹੀ ਗੱਲ ਆ ਬਾਈ। ਇਹਦਾ ਕੀ ਮੁੱਲ ਆ ਬਾਈ?
ਮੁੱਲ ਕਰਾਉਣਾ ਬਾਈ ਉੱਥੇ 52,000 ਰੁਪਏ ਦੇ ਦਾਂਗੇ ਜੀ।
ਠੀਕ ਆ, ਸੇਮ ਹੀ ਆ ਮੁੱਲ।
ਹਾਂ,
ਠੀਕ ਆ ਬਾਈ, ਚੰਗੀ ਆ ਬੱਚੀ ਵੀ।
ਚੰਗੀ ਕਲਰਬਾਜ਼ ਬਈ ਬੱਚੀ ਆ, ਸਾਂਭ ਕੇ ਜਿਹੜਾ ਮਰਜ਼ੀ ਵੀਰ ਲੱਖ ਰੁਪਏ ਦੇ ਆਸੇ ਪਾਸੇ 70-80 ਹਜ਼ਾਰ ਰੁਪਏ ਤਾਂ ਵੇਚ ਹੀ ਸਕਦਾ ਖੁੱਲੇ ਹੱਥ ਨਾਲ।
ਸਹੀ ਗੱਲ ਆ। ਓਕੇ, ਹਾਂ,
ਅੱਜ ਕੱਲ੍ਹ ਦਾ ਜਿਵੇਂ ਮਾਰਕੀਟ ਦੇ ਰੇਟ ਚੱਲੀ ਜਾਂਦਾ।
ਅੱਗੇ ਇਹ ਵੀ ਗੱਭਣੀ ਆ।
ਹਾਂ ਬਈ, ਇਹ ਗੱਭਣ।
ਇਹ ਕਿੰਨੇ ਟਾਈਮ ਦੀ?
ਇਹ ਹੈਗੀ ਜੀ 5 ਮਹੀਨਿਆਂ ਦੀ।
ਠੀਕ ਆ ਬਾਈ।
ਹਾਂ,
ਮਾਵਾਂ ਦਾ ਇਹਨਾਂ ਦਾ ਦੁੱਧ ਕਿੰਨਾ ਕਿਸੇ ਦੇ?
ਸਾਰਾ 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 ਰਿਕਾਰਡ ਬਈ, ਸਾਰਾ ਕੁਝ, ਸਾਰਾ ਕੁਝ।
ਬਹੁਤ ਠੀਕ।
ਜਿਹੜੇ ਜਿਹੜੇ ਪਤਾ ਕੀ ਗੱਲ ਐ, ਹੁਣ ਮੈਂ 10 ਮਹੀਨੇ ਹੁਣ ਇੱਥੇ ਆਏ ਆ, ਜਿਹੜਾ ਮਰਜ਼ੀ ਜਿਹੜਾ ਵੀਰ ਆ ਜਾਏ ਆਪਦਾ, ਠੀਕ ਆ, ਤੁਹਾਡੇ ਜਿੱਥੇ ਮਰਜ਼ੀ ਚੈੱਕ ਕਰ ਲਿਓ।
ਬਹੁਤ ਠੀਕ।
ਤੇ ਬੱਚੀ ਬਈ ਖੁੱਲੀ ਆਈ ਆ, ਇਹ ਤਾਂ ਕਰਕੇ ਥੋੜਾ ਭੱਜਦੀ ਆ।
ਝੋਲੀ ਬੜੀ ਕਮਾਲ ਆ ਹਨਾ ਜੀ।
ਹਾਂ, ਹੁਣੀ ਦੇਖ ਲਾ, ਹੁਣ ਹੁਣੀ ਬਣਾਈ ਬੱਚੀ ਆ। ਬੱਚੀ ਝੋਲੀ ਵੀ ਪੂਰੀ ਵਧੀਆ।
ਸਹੀ ਗੱਲ ਆ ਬਈ, ਝੋਲੀ ਦੇਖੋ ਕਮਾਲ ਆ, ਕੱਦ ਫੁੱਲ ਆ ਬਈ, ਬਰਾਬਰ ਖੜੀ ਲੈ, ਬਰਾਬਰ ਖੜੀ ਮਾੜਾ ਜਿਹਾ ਲੈ।
ਹਾਂ ਹਾਂ ਹਾਂ, ਆ ਲੈ ਬਈ,
ਕੱਦ ਫੁੱਲ ਆ ਲੈ, ਕਿਆ ਬਾਤ ਆ ਬਈ, ਕੱਦ ਫੁੱਲ ਆ, ਫੇਸ ਬੜਾ ਪਿਆਰਾ, ਸਨੱਖ ਪੁਣਾ ਬੱਚੇ ਵਿੱਚ ਬਹੁਤ ਆ, ਸਹੀ ਗੱਲ ਆ।
ਫੇਸ ਕੁਆਲਿਟੀ ਵੀ ਦੇਖੋ ਬਈ, ਖੜਨੀ ਖੁੜਨੀ ਬਾਹਲੀ ਸੋਹਣੀ ਹੈ ਬੱਚੀ ਦੀ।
ਕੀ ਮੁੱਲ ਆ ਜਾਇਜ਼ ਆ ਫਿਰ?
ਬਈ ਇਹ ਖੀਰੀ ਹੈ ਮੂੰਹ ਦੰਦਾਂ 'ਚ ਖੀਰੀ ਆ ਬਈ।
ਓਕੇ, ਦੰਦਾਂ ਚ ਖੀਰੀ ਆ।
ਤੇ ਇਹਦਾ ਮੁੱਲ ਕਰਾਉਣਾ ਜੇ ਮਰਜ਼ੀ, ਬਸ 52 ਦੀ ਇਹ ਦੇ ਦਾਂਗੇ।
52 ਦੀ ਇਹਦੇ ਤਾਂ, ਠੀਕ ਆ।
ਬਸ ਤਿੰਨਾਂ ਦੇ 52 ਇਕੱਠਾ ਜੀ।
ਤਿੰਨਾਂ ਦਾ ਹੀ ਮੁੱਲ 52 52 ਮੁੱਲ ਕਰਾਉਣਾ ਬਾਈ, ਕਹਿੰਦਾ 55 60 ਕਰਾ ਲਓ ਤਾਂ ਵੀ ਕੋਈ ਚੱਕਰ ਨਹੀਂਗਾ, 52 52 ਦੀਆਂ ਦੇ ਦਿਆਂਗੇ ਬਾਈ।
ਹਾਂ, ਜਿਵੇਂ ਮਰਜ਼ੀ ਕਰਾਈ ਫਿਰਦੇ ਰਹੋ ਯਾਰ, ਉਹਦਾ ਕੋਈ ਮਤਲਬ ਨਹੀਂ। ਜੇ ਬਾਈ ਜਿਹੜਾ ਵੀ ਕੋਈ ਤਿੰਨੇ ਇਕੱਠਾ ਲੈਂਦਾ ਆਪਣਾ ਪੂਰਾ ਹੋਇਆ ਰੇਟ ਵੀ ਕਰ ਲਾਂਗੇ ਕਿਸੇ ਭਰਾ ਨਾਲ ਵੀ।
ਹੂੰ ਹੂੰ ਫੇਰ ਵਿੱਚੋਂ ਮਾਨਤਾਨ ਵੀ ਜ਼ਰੂਰ ਹੋ ਜਾਊਗਾ, ਫੁੱਲ ਮਾਨਤਾਨ ਹੋ ਜੂ ਜੇ ਤਿੰਨੇ ਇਕੱਠੀਆਂ ਲਵਾਂਗੇ ਬਾਈ।
ਹਾਂ, ਉਹਦਾ ਬਾਈ ਅਗਲੇ ਸਾਨੂੰ ਵੀ ਪਤਾ ਬਾਈ, ਜਿਹੜਾ ਤਿੰਨ ਇਕੱਠੀਆਂ ਲੈਂਦਾ ਉਹ ਜਿਹਾ ਕਰ ਲੈਂਦਾ ਹੁੰਦਾ।
ਆ ਸਹੀ ਗੱਲ ਆ।
ਹਾਂ
ਨਗ ਸੀ ਭਰਾ ਕੋਲੇ 8 8 ਹੀ ਦਿਖਾ ਤੇ ਬਈ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਹਾਂਜੀ।
ਧੰਨਵਾਦ ਜੀ।